ਦਾ ਖਰਚਾ ਉਹ ਪੰਜਾਬ ਸਰਕਾਰ ਕਰੂਗੀ ਇਸ ਯੋਜਨਾ ਚ ਸਾਰੇ ਕਿਸਾਨ ਵਪਾਰੀ ਦੁਕਾਨਦਾਰ ਸਰਕਾਰੀ ਮੁਲਾਜ਼ਮ ਪੈਨਸ਼ਨਰ ਕੋਈ ਇਨਕਮ ਦੀ ਸੀਮਾ ਨਹੀਂ ਕੋਈ ਢੀਲਾ ਪੀਲਾ ਕਾਰਡ ਨਹੀਂ ਬਸ ਪੰਜਾਬ ਦਾ ਵਸਨੀਕ ਹੋਣਾ ਚਾਹੀਦਾ ਬਸ ਪੰਜਾਬ ਦਾ ਨਾਗਰਿਕ ਹੋਣਾ ਚਾਹੀਦਾ 3 ਕਰੋੜ ਦੇ ਲਗਭਗ ਬادیه 3 ਕਰੋੜ ਦੇ ਲਗਭਗ ਲੋਕਾਂ ਨੂੰ ਇਹਦਾ ਲਾਭ ਮਿਲੂਗਾ 881 ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ ਜਿੱਥੇ ਹਰ ਰੋਜ਼ 70000 ਦੇ ਕਰੀਬ ਲੋਕ ਆਪਣਾ ਇਲਾਜ ਕਰਵਾਉਣ ਆਉਂਦੇ ਨੇ ਸੋ 209 ਕਲੀਨਿਕ ਜਲਦੀ ਹੋ ਜਾਣਗੇ ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ ਸਭ ਤੋਂ ਵੱਡੀ ਗੱਲ ਹੈ ਸਿੱਖਿਆ ਸਿੱਖਿਆ ਦੇ ਵਿੱਚ ਸਕੂਲ ਆਫ ਐਮੀਨੈਂਸ ਖੋਲੇ ਜਾ ਰਹੇ ਨੇ ਔਰ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੇ 3 ਸਾਲਾਂ ਦੇ ਵਿੱਚ ਰਿਜ਼ਲਟ ਵੀ ਦੇਣੇ ਸ਼ੁਰੂ ਕਰਤੇ ਬੜੇ ਮਾਣ ਵਾਲੀ ਗੱਲ ਹੈ ਕਿ ਭਾਰਤ ਸਰਕਾਰ ਦੇ ਨੈਸ਼ਨਲ ਅਚੀਵਮੈਂਟ ਸਰਵੇ ਵਿੱਚ ਜਿਹੜਾ ਕਿ 4 ਸਾਲਾਂ ਬਾਅਦ ਹੁੰਦਾ ਹੈ 2017 ਚ ਪੰਜਾਬ 29ਵੇਂ ਨੰਬਰ ਤੇ ਆਇਆ ਸੀ ਜਿਹਦੇ ਵਿੱਚ ਫਿਜ਼ਿਕਸ ਮੈਥਸ ਬਾਇਓਲੋਜੀ ਕੈਮਿਸਟਰੀ ਜਿਹੜੇ ਮੇਨ ਸਬਜੈਕਟ ਨੇ ਸਾਇੰਸ ਦੇ ਟੈਕਨੋਲੋਜੀ ਦੇ ਉਹਨਾਂ ਦਾ ਟੈਸਟ ਹੁੰਦਾ ਬੜਾ ਔਖਾ ਬੜਾ ਟਫ 1900 2017 ਚ ਪੰਜਾਬ 29ਵੇਂ ਨੰਬਰ ਤੇ ਆਇਆ ਸੀ ਤੇ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ 2025 ਚ ਪੰਜਾਬ ਸਾਰੇ ਸਬਜੈਕਟਾਂ ਚੋਂ ਪਹਿਲੇ ਨੰਬਰ ਤੇ ਆਇਆ ਹੈ ਪਹਿਲੇ ਨੰਬਰ ਤੇ ਆਇਆ ਔਰ ਕੇਰਲਾ ਨੂੰ ਬੀਟ ਕੀਤਾ ਹੈ ਜਿਹੜਾ ਕਿ ਸਭ ਤੋਂ ਪੜਿਆ ਲਿਖਿਆ ਸੂਬਾ ਮੰਨਿਆ ਜਾਂਦਾ ਹੈ ਮੁਕਾਬਲਾ ਕੇਰਲਾ ਨਾਲ ਸੀ ਸੋ ਕੇਰਲਾ ਨੂੰ ਹਰਾ ਕੇ ਪੰਜਾਬ ਨੈਸ਼ਨਲ ਅਚੀਵਮੈਂਟ ਸਰਵੇ ਦੇ ਵਿੱਚ ਭਾਰਤ ਸਰਕਾਰ ਦਾ ਸਰਵੇ ਹੈ ਪਹਿਲੇ ਨੰਬਰ ਤੇ ਆਇਆ 265 ਬੱਚਿਆਂ ਨੇ ਜੇਈ ਮੇਨਸ ਦਾ ਪੇਪਰ ਕਲੀਅਰ ਕੀਤਾ 45 ਬੱਚਿਆਂ ਨੇ ਜੇਈ ਐਡਵਾਂਸ ਪ੍ਰੀਖਿਆ ਪਾਸ ਕਰ ਲਈ ਤੇ 848 ਬੱਚਿਆਂ ਨੇ NEET ਦਾ ਪੇਪਰ ਕਲੀਅਰ ਕੀਤਾ ਸਰਕਾਰੀ ਸਕੂਲਾਂ ਦੀ ਗੱਲ ਕਰ ਰਿਹਾ ਮੈਂ ਅਚੀਵਮੈਂਟ ਐ ਐਸਾ ਲਾਠਵੀ 10ਵੀਂ 12ਵੀਂ ਦੇ ਨਤੀਜਿਆਂ 'ਚ ਹਰ ਸਾਲ ਵਾਂਗ ਪਹਿਲੇ ਪਹਿਲੀਆਂ ਪੋਜੀਸ਼ਨਾਂ ਜਿਹੜੀਆਂ ਉਹ ਸਾਡੀਆਂ ਧੀਆਂ ਨੇ ਸਾਡੀਆਂ ਭੈਣਾਂ ਨੇ ਕੁੜੀਆਂ ਦਾ ਨੰਬਰ ਪਹਿਲਾਂ ਰਿਹਾ ਫਰੀਦਕੋਟ ਜ਼ਿਲ੍ਹੇ ਦੀ ਹੌਨਹਾਰ ਲੜਕੀ ਨਵਜੋਤ ਕੌਰ ਨੇ 8ਵੀਂ ਕਲਾਸ ਚੋਂ ਪੰਜਾਬ ਚੋਂ ਪਹਿਲਾ ਸਥਾਨ ਹਾਸਲ ਕੀਤਾ। ਫਰੀਦਕੋਟ ਜ਼ਿਲ੍ਹੇ ਦੀ ਅਕਸ਼ਨੂਰ ਕੌਰ ਨੇ 10ਵੀਂ ਚੋਂ ਪੰਜਾਬ ਚੋਂ ਪਹਿਲਾ ਸਥਾਨ ਹਾਸਲ ਕੀਤਾ। ਇਸੇ ਜ਼ਿਲ੍ਹੇ ਦੀ ਦਿਲਜੀਤ ਕੌਰ ਨੇ 12ਵੀਂ ਕਲਾਸ ਚੋਂ ਪੰਜਾਬ ਚੋਂ ਦੂਜਾ ਨੰਬਰ ਜਿਹੜਾ ਸੈਕੰਡ ਨੰਬਰ ਤੇ ਫਰੀਦਕੋਟ ਜ਼ਿਲ੍ਹੇ ਦੀ ਕੁੜੀ ਆਈ। ਸੋ ਜਿਹੜੇ ਸਕੂਲਾਂ ਦੇ ਵਿੱਚ ਕਈ ਵਾਰੀ ਮਾਪੇ ਸੋਚਦੇ ਐ ਕਿ ਸਕੂਲ ਦੂਜੇ ਸਕੂਲ ਦੂਜੇ ਪਿੰਡ ਦੇ ਸਕੂਲ ਤੱਕ ਜਾਣ ਦਾ ਕੋਈ ਸਾਧਨ ਨਹੀਂ ਕੁੜੀਆਂ ਵੀ ਕਈ ਵਾਰੀ ਖਾਸ ਤੌਰ ਤੇ ਟਰਾਲੀਆਂ ਤੇ ਡਾਲੀਆਂ ਪਿੱਛੇ ਲੰਮ ਕੇ ਜਾਂ ਬੱਸਾਂ ਦੇ ਜਾਣਾ ਪਿੱਛੇ ਲੰਮ ਕੇ ਜਾਂ ਕਿਸੇ ਅਜਨਬੀ ਤੋਂ ਰਾਈਡ ਮੰਗ ਕੇ ਜਾਂਦੀਆਂ ਸੀ ਅਸੀਂ ਉਹਨਾਂ ਵਾਸਤੇ ਬੱਸਾਂ ਦਾ ਪ੍ਰਬੰਧ ਕੀਤਾ ਹੈ ਇਸ ਵਕਤ 20000 ਬੱਚੇ ਉਹ ਬੱਸਾਂ ਰਾਹੀਂ ਸਕੂਲ ਜਾ ਰਹੇ ਨੇ ਜਿਸ ਤੋਂ 14000 ਕੁੜੀਆਂ ਨੇ ਸਾਡੇ ਪ੍ਰਿੰਸੀਪਲਾਂ ਨੂੰ ਅਧਿਆਪਕਾਂ ਨੂੰ ਟ੍ਰੇਨਿੰਗ ਦੇਣ ਵਾਸਤੇ ਸਿੰਗਾਪੁਰ ਫਿਨਲੈਂਡ ਆਈਆਈਐਮ ਅਹਮਦਾਬਾਦ ਭੇਜਦੇ ਆ ਤਾਂ ਕਿ ਉਹ ਲੇਟੈਸਟ ਤਰੀਕੇ ਸਿੱਖ ਸਕਣ ਪੜ੍ਹਾਈ ਦੇ ਆਕੇ ਆਪਣੇ ਕਲੀਗਜ਼ ਨੂੰ ਤੇ ਆਪਣੇ ਸਟੂਡੈਂਟਸ ਨੂੰ ਉਹ ਉਹਦਾ ਫਾਇਦਾ ਦੇ ਸਕਣ 115 ਸਰਕਾਰੀ ਸਕੂਲਾਂ ਦੇ ਨਾਮ ਆਜ਼ਾਦੀ ਕੁਲਾਟੀਆਂ ਦੇ ਮਹਾਨ ਸ਼ਹੀਦਾਂ ਤੇ ਪ੍ਰਸਿੱਧ ਸ਼ਖਸੀਤਾਂ ਦੇ ਨਾਮ ਤੇ ਰੱਖੇ ਗਏ ਨੇ ਸਰਕਾਰ ਵੱਲੋਂ ਕਿੱਤਾ ਮੁਖੀ ਜਾਨੀ ਕਿ ਸਕਿਲਡ ਮੰਗ ਨੂੰ ਧਿਆਨ ਚ ਰੱਖਦੇ ਆ ਆਈਟੀਆਈ ਦੇ ਵਿੱਚ ਸੀਟਾਂ ਦੀ ਗਿਣਤੀ 52 ਹਜ਼ਾਰ ਕਰਤੀ ਜੋ ਕਿ ਪਹਿਲਾਂ 35000 ਸੀ ਕਿਉਂਕਿ ਅੱਜ ਕੱਲ ਸਕਿੱਲ ਦਾ ਜ਼ਮਾਨਾ ਹੈ ਕੁਛ ਨਾ ਕੁਛ ਸਿੱਖਣ ਦਾ ਜ਼ਮਾਨਾ ਪਿਛਲੇ ਦਿਨੀ ਹਜੇ ਲਗਭਗ 160 ਦਿਨ ਹੋਏ ਨੇ ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਸਾਡੇ ਪੰਜਾਬ ਦੇ ਮੱਥੇ ਤੇ ਲੱਗਿਆ ਸੀ ਚਿੱਟੇ ਦਾ ਫਿਲਮਾਂ ਬਣਨ ਲੱਗੀਆਂ ਸੀ ਸਾਡੇ ਬੱਚੇ ਡਿਪਰੈਸ਼ਨ ਦਾ ਸ਼ਿਕਾਰ ਹੋ ਕੇ ਨਸ਼ਿਆਂ ਵੱਲ ਨੂੰ ਬੁਰੀ ਸੰਗਤ ਵੱਲ ਨੂੰ ਪੈ ਗਏ ਸੀ ਔਰ ਸਭ ਤੋਂ ਮਾਰੀ ਗੱਲੇ ਹੋਈ ਕਿ ਸਰਕਾਰਾਂ ਖੁਦ ਨਸ਼ੇ ਬਕਾਉਂਦੀਆਂ ਸੀ ਮੰਤਰੀਆਂ ਦੀਆਂ ਗੱਡੀਆਂ 'ਚ ਨਸ਼ੇ ਦੇ ਪੈਕੇਟ ਜਾਂਦੇ ਸੀ ਵੱਡੇ ਵੱਡੇ ਸਮੱਗਲਰ ਜਿਹੜੇ ਨੇ ਉਹ ਉਹਨਾਂ ਦੇ ਘਰੇ ਰਾਤਾ ਕੱਟਦੇ ਸੀ ਤੇ ਉਹ ਆਪਣੇ ਹੋਰ ਦੋਸਤਾਂ ਨੂੰ ਜਿਗਰੀ ਦੋਸਤ ਕਹਿ ਕੇ ਇੰਟਰੋਡਕਸ਼ਨ ਕਰਾਉਂਦੇ ਸੀ ਤਾਂ ਅਸੀਂ ਸਾਰੀ ਪਲਾਨ ਤਿਆਰ ਕਰਨ ਨੂੰ ਥੋੜਾ ਟਾਈਮ ਲੱਗ ਗਿਆ ਕਿ ਸਪਲਾਈ ਲਾਈਨ ਕਿਵੇਂ ਤੋੜਾਂਗੇ ਫਿਰ ਜਿਹੜੇ ਵਿਦਰੋਹ ਸਿੰਪਟਮਸ ਵਾਲੇ ਹੋਣਗੇ ਉਹਨਾਂ ਦਾ ਕਿੱਥੇ ਇਲਾਜ ਕਰਾਂਗੇ ਓਟ ਸੈਂਟਰ ਉਹ ਜਿਹੜੇ ਅਪਡੇਟ ਕੀਤੇ ਰੀ ਹੈਬ ਸੈਂਟਰ ਅਪਡੇਟ ਕੀਤੇ ਤੇ ਉਸ ਤੋਂ ਬਾਅਦ ਜਿਹੜੇ ਜਿਹੜੇ ਇਨਵੋਲਵ ਸੀ ਭਾਵੇਂ ਪੁਲਿਸ ਦੇ ਛੋਟੇ ਅਧਿਕਾਰੀ ਸੀਗੇ ਵੱਡੇ ਅਧਿਕਾਰੀ ਸੀਗੇ ਜਿਹੜੇ ਜਿਹੜੇ ਉਹਦੇ ਵਿੱਚ ਇਨਵੋਲਵ ਸੀਗੇ ਨਸ਼ਾ ਤਸਕਰੀ ਚ ਉਹਨਾਂ ਦੀ ਪਛਾਣ ਕੀਤੀ ਉਹਨਾਂ ਉੱਪਰ ਕਾਰਵਾਈ ਕੀਤੀ ਬਹੁਤ ਇੰਨੀਆਂ ਬਦਲੀਆਂ ਕੀਤੀਆਂ ਉਸ ਤੋਂ ਬਾਅਦ ਫਿਰ ਇੱਕ ਐਕਸ਼ਨ ਵੱਡਾ ਲਿਆ ਜਿਹਦੇ ਵਿੱਚ ਤਸਕਰਾਂ ਨੂੰ ਫੜਨਾ ਬੱਚਿਆਂ ਨੂੰ ਜਿਹੜੇ ਬੁਰੀ ਸੰਗਤ ਦਾ ਸ਼ਿਕਾਰ ਹੋ ਗਏ ਉਹਨਾਂ ਨੂੰ ਹਸਪਤਾਲ ਚ ਦਵਾਈ ਦਿਵਾਉਣੀ ਤੇ ਉਹਨਾਂ ਨੇ ਜਿਹੜੇ ਤਸਕਰਾਂ ਨੇ ਉਸ ਪਾਪ ਦੀ ਕਮਾਈ ਨਾਲ ਲੋਕਾਂ ਦੇ ਘਰਾਂ 'ਚ 70 ਵਿਛਾ ਕੇ ਸਾਡੀਆਂ ਲੱਖਾਂ ਭੈਣਾਂ ਦੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਕੇ ਜਿਹੜੀ ਪਾਪ ਦੀ ਕਮਾਈ ਨਾਲ ਉਹਨਾਂ ਨੇ ਮਹਿਲ ਬਣਾਏ ਬਿਲਡਿੰਗਾਂ ਬਣਾਈਆਂ ਕਿਸੇ ਨੇ ਪੈਲੈਸ ਬਣਾ ਲਿਆ ਉਹਨਾਂ ਸਾਰਿਆਂ ਤੇ ਫਿਰ ਪੀੜਾ ਪੰਜਾਬੀ ਚੱਲੇ ਆ ਔਰ ਚੱਲ ਰਿਹਾ ਹਰ ਰੋਜ਼ ਕਿਉਂਕਿ ਪੰਜਾਬੀ ਦੀ ਕਹਾਵਤ ਹੈ ਕਿ ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ ਇਹੋ ਜੀ ਪਾਪ ਦੀ ਕਮਾਈ ਜਿਹੜੀ ਹੈ ਉਹਨੂੰ ਅਸੀਂ ਇਸ ਧਰਤੀ ਤੇ ਰਹਿਣ ਨਹੀਂ ਦੇਵਾਂਗੇ ਤਾਂ ਕਿ ਲੋਕਾਂ ਨੂੰ ਸਕੂਨ ਮਿਲੇ ਕਿ ਸਾਨੂੰ ਸਾਡੇ ਅੱਖਾਂ ਸਾਹਮਣੇ ਇਨਸਾਫ ਮਿਲ ਰਿਹਾ ਨਾ ਨਾਲ ਪਿੰਡਾਂ ਤੇ ਸ਼ਹਿਰਾਂ 'ਚ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ ਜਿਹੜੀਆਂ ਆਪਣੇ ਪਿੰਡਾਂ ਦੀ ਰਾਖੀ ਕਰਨਗੀਆਂ ਕਿ ਸਾਡੇ ਪਿੰਡ ਕੋਈ ਨਸ਼ਾ ਵੇਚਣ ਨਾ ਆਵੇ ਜੇ ਕੋਈ ਸਾਡੇ ਪਿੰਡ ਦਾ ਨਸ਼ਾ ਵੇਚਣ ਦੇ ਵਿੱਚ ਆਪ ਨਾ ਬੋਲਵੇ ਤਾਂ ਅਸੀਂ ਉਹਦੀ ਜ਼ੁਬਾਨ ਤੱਕ ਨਹੀਂ ਦੇਣੀ ਅਸੀਂ ਉਹਦੇ ਪਿੱਛੇ ਨਹੀਂ ਜਾਣਾ ਇਸ ਤਰ੍ਹਾਂ ਦੇ ਮਤੇ ਪਾਸ ਹੋ ਰਹੇ ਨੇ ਬੜਾ ਵੱਡਾ ਮਹੱਮਾ ਜਿਹਦੇ ਵਿੱਚ ਲੋਕ ਬਹੁਤ ਸਾਥ ਦੇ ਰਹੇ ਨੇ ਪੰਚਾਇਤਾਂ ਸਾਥ ਦੇ ਰਹੀਆਂ ਨੇ ਔਰ ਕਾਮਯਾਬੀ ਵੱਲ ਵਧਦੇ ਰਹੇ ਮੈਂ ਨਹੀਂ ਕਹਿੰਦਾ ਕਿ ਬਿਲਕੁਲ ਖਤਮ ਹੋ ਗਿਆ ਪਰ ਜਿਹੜਾ ਸ਼ਰਿਆਂ ਵਿਕਦਾ ਸੀ ਜਾਂ ਕਿਤੋਂ ਵੀ ਮਰਜੀ ਕੁੜੀ ਲੈ ਲੈਂਦੇ ਸੀ ਉਹ ਕੰਮ ਖਤਮ ਹੋ ਗਿਆ ਜੇ ਕੋਈ ਕਿਤੇ ਹੈਗਾ ਚੋਰੀ ਛੁਪੇ ਵਾਲਾ ਉਹਦੇ ਤੇ ਵੀ ਛਾਪੇ ਪੈ ਰਹੇ ਹਨ ਹਜ਼ਾਰਾਂ ਐਫ ਆਈ ਆਰ ਦਸ ਹੋਈਆਂ ਨੇ ਰਿਕਵਰੀ ਹੋਈ ਹੈ ਬੜੀ ਵੱਡੀ ਲੰਬੀ ਲਿਸਟ ਹੈ ਸੁਪ ਨਸ਼ਾ ਹੁੰਦਾ ਹੈ साढ़े गुंधी मुल्क चो पांच सौ बवंजा किलोमीटर के नेड़ेड़े साहद है पठानकोट तो फाजिलका तक ड्रोन सिस्टम है अजकल वो ड्रोन राही सुट जाते पैकेट पंजाब पहला सूबा है जिन्हें ड्रोन सिस्टम लागू किया हूने पिछे जो उद्घाटन किया तरन तारण उधरों ड्रोन जो आऊगा वो साढ़े ਟ੍ਰੈਕ ਦੇ ਵਿੱਚ ਆ ਗਿਆ ਤਾਂ ਉਹਨੂੰ ਉੱਥੇ ਉਸੇ ਵੇਲੇ ਉੱਥੇ ਹੀ ਜਿਹੜਾ ਤਬਾਹ ਕਰ ਦਿੱਤਾ ਜਾਊਗਾ ਤਾਂ ਕਿ ਉਹ ਕੋਈ ਸਮਾਜ ਸਮਾਜ ਦੇ ਵਿਰੋਧੀ ਕੋਈ ਪਿਸਤੌਲ ਕੋਈ ਸਮਗਰੀ ਇਸ ਤਰ੍ਹਾਂ ਦੀ ਜਿਹੜੀ ਨਸ਼ੇ ਜਿਹਦੇ 'ਚ ਹੋਣ ਉਹ ਭਾਰਤ ਪੰਜਾਬ ਦੀ ਧਰਤੀ ਤੇ ਭਾਰਤ ਦੀ ਧਰਤੀ ਤੇ ਨਾ ਸੁੱਟ ਸਕੇ 55000 ਤੋਂ ਵੱਧ ਨੌਜਵਾਨਾਂ ਨੂੰ ਨੌਕਰੀਆਂ ਮਿਲ ਚੁੱਕੀਆਂ ਤੁਹਾਡੇ ਵੀ ਬਹੁਤ ਸਾਰੇ ਰਿਸ਼ਤੇਦਾਰ ਦੋਸਤ ਬਿੱਤਰ ਹੋਣਗੇ ਬਿਨਾਂ ਕਿਸੇ ਸਪਾਰਸ਼ ਤੋਂ ਬਿਨਾਂ ਕਿਸੇ ਰਿਸ਼ਵਤ ਤੋਂ ਖੇਡਾਂ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਬਸ ਆਉਣ ਵਾਲੇ ਸਤੰਬਰ ਸ਼ੁਰੂ ਹੋ ਜਾਣਗੀਆਂ 10 ਸਾਲ ਤੋਂ ਲੈ ਕੇ 60 ਸਾਲ ਦੇ ਬਜ਼ੁਰਗ ਇੱਕੋ ਟਰੈਕ ਚ ਇੱਕੋ ਗਰਾਊਂਡ 'ਚ ਖੇਡਦੇ ਨੇ ਕਈ ਵਾਰੀ ਤਿੰਨ ਤਿੰਨ ਪੀੜ੍hiyan ਖੇਡਦੀਆਂ ਪੋਤਾ ਵੀ ਉਸੇ ਗਰਾਊਂਡ 'ਚ ਬਾਪੂ ਵੀ ਉਸੇ ਗਰਾਊਂਡ 'ਚ ਦਾਦਾ ਵੀ ਉਸੇ ਗਰਾਊਂਡ 'ਚ ਅਰ ਨਗਦ ਨਾਮ ਨੇ ਸਟੇਡੀਅਮ ਭਰੇ ਪਏ ਨੇ ਸ਼ਾਮ ਨੂੰ ਇਹਦੇ ਨਾਲ ਆ ਜਿਹੜਾ ਯੁੱਧਨਾ ਸ਼ੰਭਰੂ ਦਾ ਉਹ 'ਚ ਵੀ ਸਹਾਇਤਾ ਮਿਲਦੀ ਹੈ ਕਿਉਂਕਿ ਬੱਚਿਆਂ ਨੂੰ ਖੇਡਾਂ ਬਾਲ ਉਤਸ਼ਾਹਤ ਕਰਦੇ ਆ ਤਾਂ ਸਰੀਰ ਨਾਲ ਪਿਆਰ ਹੁੰਦਾ ਹੈ ਫਿਰ ਖੇਡਾਂ ਰਹੀਂ ਉਹ ਉੱਪਰ ਵੀ ਜਾ ਸਕਦੇ ਨੇ ਜੇ ਪ੍ਰੋਫੈਸ਼ਨਲ ਲੈਵਲ ਤੇ ਜਾਣਗੇ ਇਸ ਵਕਤ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਪੰਜਾਬ ਦੀ ਹਾਕੀ ਦੀ ਟੀਮ ਦੇ ਕੈਪਟਨ ਵੀ ਪੰਜਾਬੀ ਆ ਹਰਮਨਪ੍ਰੀਤ ਪੰਜਾਬ ਦੀ ਭਾਰਤ ਦੀ ਹਾਕੀ ਟੀਮ ਦੇ ਕੈਪਟਨ ਪੰਜਾਬੀ ਹੈ ਹਰਮਨਪ੍ਰੀਤ ਤੇ ਭਾਰਤ ਦੀ ਮੈਲਾ ਕ੍ਰਿਕਟ ਟੀਮ ਦੇ ਕੈਪਟਨ ਮੋਗੇ ਤੋਂ ਉਹ ਵੀ ਪੰਜਾਬੀ ਹੈ ਪੰਜਾਬ ਦੀ ਬਾਸਕਟਬਾਲ ਦੀ ਟੀਮ ਦਾ ਕੈਪਟਨ ਵੀ ਪੰਜਾਬੀ ਹੈ ਤੇ ਪੰਜਾਬ ਦੀ ਫੁੱਟਬਾਲ ਟੀਮ ਦਾ ਕੈਪਟਨ ਵੀ ਪੰਜਾਬੀ ਹੈ ਜਾਨੀ ਕਿ ਦੇਸ਼ ਦੀ ਚਾਰ ਵੱਡੀਆਂ ਗੇਮਾਂ ਦੇ ਦੇਸ਼ ਦੇ ਕੈਪਟਨ ਸਾਡੇ ਪੰਜਾਬੀ ਮੁੰਡੇ ਰੁਪਿੰਦਰ ਦੇ ਨਿਸ਼ਾਨੇਬਾਦ ਸਿਫਤਕੌਰ ਸਮਰਾਓ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਤ ਨੇ ਜਿਹੜੇ ਜਿਨ੍ਹਾਂ ਨੇ ਪੋਡੀਅਮ